ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਅਸੀਂ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਾਰੇ ਜਿਹੜੇ ਉਹਨਾਂ ਨਾਲ ਸੰਬੰਧਿਤ MCQs ਨੇ, ਉਹ ਕਰਾਂਗੇ। ਸਭ ਤੋਂ ਪਹਿਲਾ ਕੁਐਸਚਨ ਹੈਗਾ, ਸਿੱਖ ਧਰਮ ਦੇ ਸੰਸਥਾਪਕ ਕੌਣ ਸੀ? ਤਾਂ ਬਹੁਤ ਈਜ਼ੀ ਕੁਐਸਚਨ ਨੇ। ਜਦੋਂ ਤੁਸੀਂ ਥਿਊਰੀ ਪਾਰਟ ਪੜ੍ਹੋਗੇ ਜਾਂ ਕਾਫੀ ਹੱਦ ਤੱਕ ਤੁਸੀਂ ਜਾਣਦੇ ਹੋਵੋਗੇ, ਤਾਂ ਤੁਸੀਂ ਇਹਨਾਂ ਕੁਐਸਚਨਾਂ ਦੇ ਆਨਸਰ ਦੇ ਸਕਦੇ ਹੋ। ਪੰਜਾਬ ਵਿੱਚ ਭਗਤੀ ਅੰਦੋਲਨ ਦੇ ਸੰਸਥਾਪਕ ਕੌਣ ਸੀ? ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਦਾ ਜਨਮ ਕਿਸ ਸਾਲ ਹੋਇਆ? ਗੁਰੂ ਨਾਨਕ ਦੇਵ ਜੀ ਦਾ ਜਨਮ 1469 ਈਸਵੀ ਨੂੰ ਹੋਇਆ। ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸਨ? ਸਾਡਾ ਆਨਸਰ ਆਊਗਾ ਡੀ, ਕਿਉਂਕਿ ਜਿਹੜਾ ਬਾਬਰ ਤੇ ਹੁਮਾਯੂੰ ਦੋਨੇ ਹੀ ਇਹਨਾਂ ਦੇ ਸਮਕਾਲੀ ਮੁਗਲ ਸ਼ਾਸਕ ਸੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ, ਇਸ ਸ਼ਬਦ ਕਿਸਨੇ ਕਹੇ? ਤਾਂ ਸਾਡਾ ਆਨਸਰ ਕੀ ਆਊਗਾ? ਭਾਈ ਗੁਰਦਾਸ ਜੀ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਕੌਣ ਸਨ? ਮਹਿਤਾ ਕਾਲੂ। ਗੁਰੂ ਨਾਨਕ ਦੇਵ ਜੀ ਦੇ ਮਾਤਾ ਕੌਣ ਸਨ? ਤ੍ਰਿਪਤਾ ਦੇਵੀ। ਗੁਰੂ ਨਾਨਕ ਦੇਵ ਜੀ ਦੀਆਂ ਯਾਤਰਾਵਾਂ ਨੂੰ ਕਿਸ ਨਾਮ ਵਜੋਂ ਜਾਣਿਆ ਜਾਂਦਾ ਹੈ? ਉਦਾਸੀਆਂ। ਗੁਰੂ ਨਾਨਕ ਦੇਵ ਜੀ ਦੁਆਰਾ ਕਿਸ ਸ਼ਹਿਰ ਦੀ ਸਥਾਪਨਾ ਕੀਤੀ ਗਈ? ਕਰਤਾਰਪੁਰ, ਜਿਹੜਾ ਪਾਕਿਸਤਾਨ 'ਚ ਆ। ਸੰਗਤ ਦੀ ਧਾਰਨਾ ਕਿਸ ਨੇ ਸਥਾਪਿਤ ਕੀਤੀ? ਗੁਰੂ ਨਾਨਕ ਦੇਵ ਜੀ ਨੇ। 12 ਮਾਹ ਕਿਸ ਗੁਰੂ ਦੀ ਰਚਨਾ ਹੈ? ਗੁਰੂ ਨਾਨਕ ਦੇਵ ਜੀ ਦੀ। ਕਰਤਾਰਪੁਰ ਪਾਕਿਸਤਾਨ ਕਿਹੜੀ ਨਦੀ ਤੇ ਸਥਿਤ ਆ? ਰਾਵੀ ਨਦੀ ਤੇ। ਗੁਰੂ ਨਾਨਕ ਦੇਵ ਜੀ ਦੇ ਪੁੱਤਰਾਂ ਦੇ ਕੀ ਨਾਮ ਸਨ? ਸ਼੍ਰੀ ਚੰਦ ਤੇ ਲਖਮੀ ਚੰਦ। ਜਪਜੀ ਸਾਹਿਬ ਦੀ ਰਚਨਾ ਕਿਸਨੇ ਕੀਤੀ? ਗੁਰੂ ਨਾਨਕ ਦੇਵ ਜੀ ਨੇ। ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਪੰਜਾਬ ਵਿੱਚ ਕਿਸ ਰਾਜਵੰਸ਼ ਦਾ ਰਾਜ ਸੀ? ਲੋਧੀ ਖਾਨਦਾਨ ਦਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦਾ ਮੁੱਖ ਉਦੇਸ਼ ਕੀ ਸੀ? ਪ੍ਰਾਪਤ ਗਿਆਨ ਦਾ ਪ੍ਰਚਾਰ ਕਰਨਾ। ਕਿਸ ਗੁਰੂ ਨੇ ਕੀਰਤਨ ਪ੍ਰਥਾ ਆਰੰਭ ਕੀਤੀ? ਗੁਰੂ ਨਾਨਕ ਦੇਵ ਜੀ ਨੇ। ਗੁਰੂ ਨਾਨਕ ਦੇਵ ਜੀ ਨੇ ਕਿਸ ਸਥਾਨ ਤੇ ਗਿਆਨ ਪ੍ਰਾਪਤ ਕੀਤਾ ਸੀ?
ਕਾਲੀ ਬੇਈਂ। ਉਦਾਸੀਆਂ ਦੀ ਸ਼ੁਰੂਆਤ ਕਰਨ ਸਮੇਂ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਕਿਹੜੀ ਜਗ੍ਹਾ ਦੀ ਯਾਤਰਾ ਕੀਤੀ? ਸੈਦਪੁਰ ਦੀ। ਜੋ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਮੰਨਦੇ ਨੇ, ਉਹਨਾਂ ਨੂੰ ਕਿਸ ਨਾਮ ਵਜੋਂ ਜਾਣਿਆ ਜਾਂਦਾ ਹੈ? ਸਿੱਖ। ਸਿੱਖ ਗੁਰੂਆਂ ਲਈ ਗੁਰਗੱਦੀ ਦੀ ਰਸਮ ਕਿਸ ਨੇ ਆਰੰਭ ਕੀਤੀ? ਗੁਰੂ ਨਾਨਕ ਦੇਵ ਜੀ ਨੇ। ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦਾ ਆਖਰੀ ਸਮਾਂ ਕਿੱਥੇ ਬਿਤਾਇਆ? ਕਰਤਾਰਪੁਰ। ਗੁਰੂ ਨਾਨਕ ਦੇਵ ਜੀ ਨੇ ਕਿਸ ਉਦਾਸੀ ਦੌਰਾਨ ਮਾਨ ਸਰੋਵਰ ਝੀਲ ਦੀ ਯਾਤਰਾ ਕੀਤੀ? ਤੀਸਰੀ ਉਦਾਸੀ ਦੌਰਾਨ ਗੁਰੂ ਨਾਨਕ ਦੇਵ ਜੀ ਨੇ ਮਾਨ ਸਰੋਵਰ ਝੀਲ ਦੀ ਯਾਤਰਾ ਕੀਤੀ। ਗੁਰੂ ਨਾਨਕ ਦੇਵ ਜੀ ਕਦੋਂ ਅਕਾਲ ਚਾਣਾ ਗੁਰੂ ਨਾਨਕ ਦੇਵ ਜੀ ਨੇ ਕਦੋਂ ਅਕਾਲ ਚਲਾਣਾ ਕੀਤਾ ਜਾਂ ਕਦੋਂ ਜੋਤੀ ਜੋਤ ਸਮਾਏ? 1539 ਈਸਵੀ ਵਿੱਚ। ਮਲਿਕ ਭਾਗੋ ਕੌਣ ਸੀ? ਸ਼ਹਿਰ ਦਾ ਮੁੱਖ ਅਮੀਰ। ਭਾਈ ਲਾਲੋ ਕੌਣ ਸੀ? ਤਰਖਾਣ। ਸ਼੍ਰੀ ਗੁਰੂ ਨਾਨਕ ਦੇਵ ਜੀ ਮਲਿਕ ਭਾਗੋ ਤੇ ਭਾਈ ਲਾਲੋ ਨੂੰ ਕਿੱਥੇ ਮਿਲੇ? ਸੈਯਦਪੁਰ ਚ ਮਿਲੇ ਸੀ। ਕਾਮਰੂਪ ਸੂਬੇ ਦਾ ਆਧੁਨਿਕ ਨਾਮ ਕੀ ਹੈ? ਅਸਾਮ, ਅਸਮ। ਸ਼੍ਰੀ ਗੁਰੂ ਨਾਨਕ ਦੇਵ ਜੀ ਸੱਜਣ ਠੱਗ ਨੂੰ ਕਿੱਥੇ ਮਿਲੇ? ਤਾਲੁੰਬਾ ਵਿੱਚ। ਗੋਰਖ ਮੱਥਾ ਦਾ ਆਧੁਨਿਕ ਨਾਮ ਕੀ ਹੈ? ਨਾਨਕ ਮੱਤ। ਮਾਨਸ ਕੀ ਜਾਤ ਸਭੈ ਇੱਕ ਪਹਿਚਾਨੋ, ਇਹ ਸ਼ਬਦ ਕਿਸ ਮਹਾਨ ਸ਼ਖਸੀਅਤ ਦੇ ਸਨ? ਗੁਰੂ ਨਾਨਕ ਦੇਵ ਜੀ ਦੇ। ਗੁਰੂ ਨਾਨਕ ਦੇਵ ਜੀ ਦਾ ਪਹਿਲਾ ਚੇਲਾ ਬਣਨ ਦਾ ਮਾਣ ਕਿਸ ਨੇ ਪ੍ਰਾਪਤ ਕੀਤਾ? ਭਾਈ ਲਾਲੋ ਨੇ। ਗੁਰਦੁਆਰੇ ਦੀ ਧਾਰਨਾ ਕਿਸ ਨੇ ਸਥਾਪਿਤ ਕੀਤੀ? ਗੁਰੂ ਨਾਨਕ ਦੇਵ ਜੀ ਨੇ। ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਇਹ ਵਾਕ ਕਿਸ ਧਰਮ ਨਾਲ ਸੰਬੰਧਿਤ ਹੈ? ਸਿੱਖ ਧਰਮ ਨਾਲ ਸੰਬੰਧਿਤ ਹੈ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ, ਇਹ ਸ਼ਬਦ ਕਿਹੜੇ ਸਿੱਖ ਗੁਰੂ ਦੇ ਨੇ? ਗੁਰੂ ਨਾਨਕ ਦੇਵ ਜੀ ਦੇ। ਗੁਰੂ ਨਾਨਕ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ ਸੀ? ਭਾਈ ਲਹਿਣਾ ਜੀ ਨੂੰ। ਸੱਚਾ ਸੌਦਾ ਦੀ ਘਟਨਾ ਦਾ ਕੀ ਸਿੱਟਾ ਏ? ਭੁੱਖੇ ਭਿਕਸ਼ੂਆਂ ਨੂੰ ਭੋਜਨ ਦੇਣਾ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਇਹ ਸ਼ਬਦ ਕਿਸ ਗੁਰੂ ਦੇ ਨੇ? ਗੁਰੂ ਨਾਨਕ ਦੇਵ ਜੀ।
ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਸਿਧਾਂਤ ਗੁਰੂ ਨਾਨਕ ਦੇਵ ਜੀ ਨੇ ਦਿੱਤਾ। ਗੁਰੂ ਨਾਨਕ ਦੇਵ ਜੀ ਦੁਆਰਾ ਪਰਮਾਤਮਾ ਨੂੰ ਪ੍ਰਾਪਤ ਕਰਨ ਲਈ ਕਿਹੜਾ ਮਾਰਗ ਉਚਿਤ ਮੰਨਿਆ ਗਿਆ ਸੀ? ਨਾਮ ਜਪਣ ਦਾ। ਮੁਗਲ ਸ਼ਾਸਕ ਬਾਬਰ ਨੇ ਕਿਸ ਹਮਲੇ ਵਿੱਚ ਗੁਰੂ ਨਾਨਕ ਦੇਵ ਜੀ ਬੰਦੀ ਬਣਾਏ? ਤੀਜੇ ਹਮਲੇ ਵਿੱਚ। ਬਾਬਰ ਨੇ ਗੁਰੂ ਨਾਨਕ ਦੇਵ ਜੀ ਨੂੰ ਬੰਦੀ ਬਣਾਉਣ ਤੋਂ ਬਾਅਦ ਕਿੱਥੇ ਕੈਦ ਕੀਤਾ ਸੀ? ਸੈਦਪੁਰ ਵਿੱਚ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਹਮਲਿਆਂ ਦਾ ਜ਼ਿਕਰ ਆਪਣੀ ਕਿਹੜੀ ਰਚਨਾ ਵਿੱਚ ਕੀਤਾ ਹੈ? ਬਾਬਰ ਦੀ ਬਾਣੀ। ਚੈਤਨਿਆ ਪ੍ਰਭੂ ਤੇ ਗੁਰੂ ਨਾਨਕ ਦੇਵ ਜੀ ਕਿਹੜੀ ਉਦਾਸੀ ਦੌਰਾਨ ਮਿਲੇ ਸਨ? ਪਹਿਲੀ ਉਦਾਸੀ ਦੌਰਾਨ। ਸਿੱਖ ਇਤਿਹਾਸ ਵਿੱਚ ਪਹਿਲੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਕਿੱਥੇ ਕੀਤੀ ਗਈ? ਕਰਤਾਰਪੁਰ। ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਸ਼ਾਸਕ ਕੌਣ ਸਨ? ਸਿਕੰਦਰ ਲੋਧੀ, ਇਬਰਾਹਿਮ ਲੋਧੀ ਤੇ ਬਾਬਰ। ਇਹ ਸਾਡਾ ਆਨਸਰ ਆਊਗਾ ਉਪਰੋਕਤ ਸਾਰੇ। ਕਿਹੜੀ ਉਦਾਸੀ ਦੌਰਾਨ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਵੱਧ ਸਮਾਂ ਬਤੀਤ ਕੀਤਾ? ਪਹਿਲੀ ਉਦਾਸੀ ਦੌਰਾਨ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉਦਾਸੀਆਂ ਬਾਰੇ ਜਾਣਕਾਰੀ ਦਾ ਮੁੱਖ ਸਰੋਤ ਕੀ ਹੈ? ਕਿੱਥੋਂ ਜਾਣਕਾਰੀ ਪ੍ਰਾਪਤ ਹੁੰਦੀ ਹੈ? ਮਹਿਮਾ ਪ੍ਰਕਾਸ਼ ਤੋਂ। ਉਦਾਸੀਆਂ ਵੇਲੇ ਗੁਰੂ ਨਾਨਕ ਦੇਵ ਜੀ ਦਾ ਸਾਥੀ ਕੌਣ ਸੀ? ਭਾਈ ਮਰਦਾਨਾ ਤੇ ਭਾਈ ਬਾਲਾ ਜੀ ਦੋਨੇ ਸੀ, ਇਸ ਲਈ ਸਾਡਾ ਆਨਸਰ ਆਊਗਾ ਡੀ। ਗੁਰੂ ਨਾਨਕ ਦੇਵ ਜੀ ਤੇ ਚੈਤਨਿਆ ਪ੍ਰਭੂ ਕਿੱਥੇ ਮਿਲੇ? ਜਗਨਨਾਥਪੁਰੀ ਮਿਲੇ। ਗੁਰੂ ਨਾਨਕ ਦੇਵ ਜੀ ਦਾ ਜਨਮ ਕਿਸ ਸਦੀ ਵਿੱਚ ਹੋਇਆ? 15ਵੀਂ ਸਦੀ ਵਿੱਚ। ਕਿਸ ਪੰਡਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਨੇਊ ਦੀ ਰਸਮ ਪੂਰੀ ਕਰਨ ਲਈ ਬੁਲਾਇਆ ਗਿਆ ਸੀ? ਪੰਡਤ ਹਰਦਿਆਲ। ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਕੌਣ ਸੀ ਇਹਨਾਂ ਦੇ ਵਿੱਚੋਂ? ਇਹ ਸਾਰੇ ਸਮਕਾਲੀ ਸੀ ਗੁਰੂ ਨਾਨਕ ਦੇਵ ਜੀ ਦੇ, ਇਸ ਲਈ ਸਾਡਾ ਆਨਸਰ ਆਊਗਾ ਡੀ, ਉਪਰੋਕਤ ਸਾਰੇ। ਉਲੇਮਾ ਕੌਣ ਸੀ? ਇਸਲਾਮ ਧਰਮ ਦਾ ਆਗੂ।
ਕਿਸ ਉਦਾਸੀ ਦੌਰਾਨ ਗੁਰੂ ਨਾਨਕ ਦੇਵ ਜੀ ਨੇ ਮੱਕਾ ਤੇ ਮਦੀਨਾ ਦੀ ਯਾਤਰਾ ਕੀਤੀ? ਚੌਥੀ ਉਦਾਸੀ ਦੌਰਾਨ। ਰਬਾਬ ਕੀ ਹੈ? ਸੰਗੀਤ ਯੰਤਰ ਆ ਇੱਕ ਰਬਾਬ। ਅੰਜਨ ਮਾਹੀ ਨਿਰੰਜਨ ਰਹੀਏ, ਜੋਗ ਜੁਗਤ ਇਵ ਪਾਈਏ ਦਾ ਸਿਧਾਂਤ ਕਿਸ ਨੇ ਦਿੱਤਾ? ਗੁਰੂ ਨਾਨਕ ਦੇਵ ਜੀ ਨੇ। ਗੁਰੂ ਨਾਨਕ ਦੇਵ ਜੀ ਦੌਲਤ ਖਾਂ ਲੋਧੀ ਦੇ ਸੇਵਕ ਵਜੋਂ ਕਿੱਥੇ ਕੰਮ ਕਰਦੇ ਸਨ? ਸੁਲਤਾਨਪੁਰ ਵਿਖੇ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ, ਇਹ ਸ਼ਬਦ ਕਿਸ ਗੁਰੂ ਦੇ ਨੇ? ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਦਾ ਆਧੁਨਿਕ ਨਾਮ ਕੀ ਹੈ? ਨਨਕਾਣਾ ਸਾਹਿਬ। ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਕੀ ਪੇਸ਼ਾ ਸੀ? ਪਟਵਾਰੀ ਸੀ। ਗੋਰਖਮੱਤ ਕਿੱਥੇ ਹੈ? ਉੱਤਰਾਖੰਡ ਦੇ ਵਿੱਚ। ਸੰਗਤ ਤੇ ਪੰਗਤ ਦੀ ਨੀਂਹ ਕਿਸ ਨੇ ਰੱਖੀ, ਕਿੱਥੇ ਰੱਖੀ ਗਈ? ਕਰਤਾਰਪੁਰ ਵਿਖੇ ਰੱਖੀ ਗਈ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਮੇਂ ਦਿੱਲੀ ਦਾ ਸ਼ਾਸਕ ਕੌਣ ਸੀ? ਬਹਿਲੋਲ ਲੋਧੀ। ਗੁਰੂ ਨਾਨਕ ਦੇਵ ਜੀ ਦੇ ਸਮੇਂ ਮੁਸਲਿਮ ਸਮਾਜ ਕਿੰਨੀਆਂ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਸੀ? ਦੋ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਸੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਮੇਂ ਮੁੱਖ ਧਰਮ ਕਿਹੜਾ ਸੀ? ਹਿੰਦੂ ਧਰਮ ਤੇ ਇਸਲਾਮ ਧਰਮ ਦੋਵੇਂ ਮੁੱਖ ਧਰਮ ਸੀ, ਇਸ ਲਈ ਸਾਡਾ ਆਨਸਰ ਆਊਗਾ ਡੀ। ਹਿੰਦੂ ਸਮਾਜ ਵਿੱਚ ਜਨੇਊ ਪਹਿਨਣ ਦੀ ਰਸਮ ਕਦੋਂ ਕੀਤੀ ਜਾਂਦੀ ਹੈ? ਬਚਪਨ ਵਿੱਚ। ਜਨੇਊ ਕੀ ਹੈ? ਸੂਤੀ ਧਾਗਾ। ਕਿਹੜੇ ਸਥਾਨ ਦਾ ਨਾਮ ਪੰਜਾ ਸਾਹਿਬ ਰੱਖਿਆ ਗਿਆ ਸੀ? ਹਸਨ ਅਬਦਲ। ਸ਼੍ਰੀ ਗੁਰੂ ਨਾਨਕ ਦੇਵ ਜੀ ਸਮੇਂ ਪੰਜਾਬ ਦਾ ਨਾਮ ਕੀ ਸੀ? ਇਹਨਾਂ ਦੇ ਵਿੱਚੋਂ ਕੋਈ ਨਹੀਂ, ਇਸ ਲਈ ਅਸੀਂ ਲਿਖਾਂਗੇ ਉਪਰੋਕਤ ਵਿੱਚੋਂ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਦੇ ਕਿੰਨੀਆਂ ਬਾਣੀਆਂ ਨੇ? ਗੁਰੂ ਨਾਨਕ ਦੇਵ ਜੀ ਦੀਆਂ 974। ਸਹੀ ਚੁਣੋ। ਉਦਾਸੀ ਕਿਹੜੀ ਉਦਾਸੀ ਦੌਰਾਨ ਕਿੱਥੇ ਗਏ, ਇਹ ਅਸੀਂ ਚੁਣਨਾ ਹੈ। ਸਾਨੂੰ ਆਪਸ਼ਨ ਦਿੱਤੇ ਹੋਏ ਨੇ, ਤਾਂ ਸਾਡਾ ਆਨਸਰ ਕੀ ਆਊਗਾ?
ਪਹਿਲੀ ਉਦਾਸੀ 'ਚ ਹਰਿਦੁਆਰ, ਦੂਸਰੀ ਉਦਾਸੀ ਦੇ ਵਿੱਚ ਸ਼੍ਰੀਲੰਕਾ, ਤੀਸਰੀ ਉਦਾਸੀ ਦੇ ਵਿੱਚ ਅਮਰਨਾਥ ਤੇ ਚੌਥੀ ਉਦਾਸੀ ਦੇ ਵਿੱਚ ਮਦੀਨਾ। ਤਾਂ ਸਾਡਾ ਆਨਸਰ ਕੀ ਆਊਗਾ? ਸੀ। ਤਾਂ ਅਗਲੀ ਵੀਡੀਓ ਆ ਜਿਹੜੀ ਅਗਲੇ ਗੁਰੂ ਬਾਰੇ ਅਸੀਂ ਅਗਲੇ ਉਹਦੇ ਵਿੱਚ ਕਰਾਂਗੇ, ਟੌਪਿਕ ਦੇ ਵਿੱਚ। ਬਣੇ ਰਹੋ ਚੈਨਲ ਦੇ ਨਾਲ। Okay, thanks.